ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ, ਫਿਰ ਇੱਕ ਬਹੁਤ ਹੀ ਵਧੀਆ ਆਪਾਂ ਇੱਕ ਕਾਫੀ ਮਾਸਕ ਤੁਹਾਡੇ ਵਾਸਤੇ ਬਣਾ ਕੇ ਤੇ ਤਿਆਰ ਕਰਾਂਗੇ। ਹਾਂਜੀ, ਕੁਲਵਿੰਦਰ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਮੈਸੇਜ ਆਇਆ ਕਿ ਦੀਦੀ ਜੀ ਤੁਸੀਂ ਸਾਨੂੰ ਭੁੱਲ ਗਏ। ਨਹੀਂ ਜੀ, ਅਸੀਂ ਤੁਹਾਨੂੰ ਭੁੱਲੇ ਨਹੀਂ, ਅਸੀਂ ਤੁਹਾਨੂੰ ਹਮੇਸ਼ਾ ਯਾਦ ਰੱਖਦੇ ਹਾਂ। ਤੇ ਕਈ ਵਾਰ ਹੋ ਜਾਂਦਾ ਏ ਕਿ ਕਮੈਂਟ ਨਾ ਇੱਧਰ ਉੱਧਰ ਹੋ ਜਾਂਦੇ, ਨਹੀਂ ਪਤਾ ਲੱਗਦਾ। ਤੇ ਤੁਸੀਂ ਹੋਰ ਸੁਣਾਓ ਦੀਦੀ, ਠੀਕ ਠਾਕ ਹੋ? ਕਿੱਦਾਂ? ਤੁਸੀਂ ਕਹਿੰਦੇ ਸੀਗੇ ਕਿ ਰਸੌਲੀ ਹੈ ਤੁਹਾਡੇ, ਕਿ ਉਹਦਾ ਆਪਰੇਟ ਕਰਵਾਉਣਾ ਏ, ਤੁਸੀਂ ਕਰਵਾ ਲਿਆ? ਠੀਕ ਹੋ? ਕਿੱਦਾਂ ਹੋ? ਦੱਸਿਓ ਆਪਣਾ ਹਾਲ ਚਾਲ। ਤੇ ਆਪਾਂ ਤੁਹਾਡੇ ਵਾਸਤੇ ਅਰਦਾਸ ਕਰਦੇ ਆਂ ਤੇ ਆਪਾਂ ਭੁੱਲੇ ਨਹੀਂ, ਤੁਹਾਨੂੰ ਯਾਦ ਹੀ ਰੱਖਦੇ ਆਂ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਆਪਾਂ ਨੂੰ ਹਨਾ ਇੰਨੇ ਕੁ ਮਾਣ ਦਿੱਤਾ ਕਿ ਤੁਸੀਂ ਯਾਦ ਕਰਵਾਇਆ ਤੇ ਮੈਨੂੰ ਬਹੁਤ ਵਧੀਆ ਲੱਗਿਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ, ਚੀਮਾ ਪਿੰਡ ਵਾਲੇ। ਨਵਜੋਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਠੀਕ ਹੈ ਜੀ। ਹਾਂਜੀ, ਲੱਸੀ ਨਾਲ ਹੀ ਵਧੀਆ ਸਾਫ਼ ਹੋ ਜਾਂਦੇ ਆ ਪਿੱਤਲ ਦੇ ਭਾਂਡੇ। ਪਰਮਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕਿਰਨਦੀਪ ਕੌਰ ਰਾਏਕੋਟ ਲੁਧਿਆਣਾ, ਬਹੁਤ ਬਹੁਤ ਧੰਨਵਾਦ ਜੀ। ਹਰਜਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਮਲਕੀਤ ਬਰਨਾਲੇ ਵਾਲੇ, ਅੱਛਾ ਦੀਦੀ ਤੁਸੀਂ ਘਰ ਬਣਾ ਰਹੇ ਹੋ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਤੇ ਚਲੋ ਬਹੁਤ ਵਧੀਆ ਗੱਲ ਆ ਜੀ। ਤੇ ਤੁਸੀਂ ਫਿਰ ਵੀ ਟਾਈਮ ਕੱਢਦੇ ਹੋ ਹਨਾ, ਮੈਸੇਜ ਕਰਦੇ ਹੋ, ਆਪਣੀ ਵੀਡੀਓ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵਧਾਈਆਂ ਤੁਹਾਨੂੰ ਨਵੇਂ ਘਰ ਦੀਆਂ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਗੁਰਮੀਤ ਕੌਰ ਮਲੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਤੇ ਲਖਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਨੈਟਵਰਕ ਦੀ ਪ੍ਰੋਬਲਮ ਆ ਜਾਂਦੀ ਕਈ ਵਾਰੀ ਨਾ, ਮੈਸੇਜ ਖੁੱਲਦੇ ਨਹੀਂਗੇ ਪੂਰੇ।
ਤੇ ਇੱਕ ਆਪਣੇ ਨਵੇਂ ਸਬਸਕ੍ਰਾਈਬਰ ਹੀ ਜੁੜੇ ਆ, ਮਲੇਰਕੋਟਲੇ ਤੋਂ ਕਮੈਂਟ ਆਇਆ ਸੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਅੱਧੇ ਕਮੈਂਟ ਨਹੀਂ ਖੁੱਲ ਰਹੇ, ਖੁੱਲ ਨਹੀਂ ਰਹੇ, ਮੇਰਾ ਨਾ ਨੈਟਵਰਕ ਪ੍ਰੋਬਲਮ ਹੋਈ ਪਈ ਆ। ਆਹ ਦੇਖੋ ਜੀ, ਖੁੱਲ ਨਹੀਂ ਰਿਹਾ, ਨਹੀਂ ਤਾਂ ਆਪਾਂ ਹੋਰ ਵੀ ਨਾਮ ਬੋਲ ਦਿੰਦੇ। ਤੇ ਨੈਟਵਰਕ ਦੀ ਪ੍ਰੋਬਲਮ ਹੋਈ ਪਈ ਆ, ਨੈਟਵਰਕ ਹੀ ਨਹੀਂ ਆ ਰਿਹਾ। ਤੇ ਅੱਜ ਆਪਾਂ ਤੁਹਾਨੂੰ ਮਾਸਕ ਇੱਕ ਬਣਾ ਕੇ ਦਿਖਾਵਾਂਗੇ ਕੌਫੀ ਦਾ, ਤੇ ਉਹਦੇ ਨਾਲ ਤੁਹਾਡੇ ਜੋ ਵੀ ਇੱਥੇ ਰਿੰਕਲ ਪੈ ਜਾਂਦੇ ਆ ਹਨਾ, ਉਹ ਵੀ ਠੀਕ ਹੋ ਜਾਣਗੇ। ਕਿਉਂਕਿ ਜ਼ਿਆਦਾ ਨਾ ਅੱਖਾਂ ਦੇ ਇੱਥੇ ਥੱਲੇ ਕਈਆਂ ਦੇ ਐ ਖੱਡੇ ਜਿਹੇ ਬਣ ਜਾਂਦੇ ਆ ਤੇ ਉਹ ਨਾ ਸਕਿਨ ਬਹੁਤ ਜ਼ਿਆਦਾ ਪਤਲੀ ਜਿਹੀ ਹੋ ਜਾਂਦੀ ਆ, ਉਹ ਵੀ ਤੁਹਾਡੀ ਠੀਕ ਹੋ ਜੂਗੀ। ਤੇ ਤੁਹਾਡੇ ਵੈਸੇ ਗਲੋ ਵੀ ਬਹੁਤ ਆਊਗਾ ਤੇ ਬਹੁਤ ਵਧੀਆ ਇੱਕ ਮਾਸਕ ਬਣ ਕੇ ਤਿਆਰ ਹੋਊਗਾ ਤੇ ਬਹੁਤ ਹੀ ਵਧੀਆ ਇੱਕਦਮ ਚਮਕਣ ਲੱਗ ਜੂਗਾ ਤੁਹਾਡਾ ਫੇਸ। ਤੇ ਚਲੋ ਜੀ ਅੱਜ ਉਹ ਤੇ ਹਾਂਜੀ ਆਪਾਂ ਕਰਦੇ ਹਾਂ ਰੈਮੇਡੀ ਸ਼ੁਰੂ। ਤੇ ਆਪਾਂ ਫੇਸ ਮਾਸਕ ਬਣਾਉਣੇ ਅੱਜ, ਕੌਫੀ ਫੇਸ ਮਾਸਕ। ਤੇ ਬਹੁਤ ਵਧੀਆ ਆ ਆਪਾਂ ਲੈ ਲਈ ਹੈ ਪੀਸੀ ਹੋਈ ਖੰਡ। ਪੀਸੀ ਹੋਈ ਖੰਡ ਆ ਜਿਹੜੀ ਬਹੁਤ ਵਧੀਆ ਆਪਣੀ ਸਕਿਨ ਵਾਸਤੇ। ਇਹ ਜਿੰਨੀ ਆਪਾਂ ਮਤਲਬ ਚਾਹ ਪੀਂਦੇ ਆ ਖੰਡ ਵਾਲੀ, ਆਪਣੀ ਸਿਹਤ ਵਾਸਤੇ ਤਾਂ ਬਹੁਤ ਮਾੜੀ ਹੈ, ਪਰ ਸਕਿਨ ਵਾਸਤੇ ਬਹੁਤ ਚੰਗੀ ਹੈ। ਤੇ ਕੌਫੀ ਵੀ ਇਦਾਂ ਹੀ ਆ। ਕੌਫੀ ਵੀ ਜੇ ਆਪਾਂ ਜ਼ਿਆਦਾ ਪੀਵਾਂਗੇ ਜ਼ਰੂਰਤ ਤੋਂ ਵੱਧ, ਕਈ ਲੋਕਾਂ ਨੂੰ ਆਦਤ ਹੁੰਦੀ ਹੈ ਨਾ ਕਿ ਕੌਫੀ ਪੀ ਜਾਂਦੇ ਦਿਨ ਵਿੱਚ ਦੀ ਤਿੰਨ ਤਿੰਨ ਚਾਰ ਚਾਰ ਵਾਰੀ, ਉਹ ਵੀ ਸਿਹਤ ਵਾਸਤੇ ਮਾੜੀ ਆ ਤੇ ਸਕਿਨ ਵਾਸਤੇ ਕੌਫੀ ਵੀ ਚੰਗੀ ਹੈ। ਤੇ ਕੌਫੀ ਜਿਹੜੇ ਲੋਕ ਜ਼ਿਆਦਾ ਸ਼ੌਕੀਨ ਆ ਕੌਫੀ ਪੀਣ ਦੇ, ਪਲੀਜ਼ ਘੱਟ ਤੋਂ ਘੱਟ ਕੌਫੀ ਪੀਆ ਕਰੋ। ਜੇ ਤੁਹਾਨੂੰ ਜ਼ਿਆਦਾ ਆਦਤ ਲੱਗੀ ਹੋਈ ਹੈ ਤੇ ਤੁਸੀਂ ਦੋ ਵਾਰੀ ਪੀ ਸਕਦੇ ਹੋ, ਨਹੀਂ ਤਾਂ ਇੱਕ ਵਾਰੀ ਪੀਓ ਕੌਫੀ, ਤਾਂ ਇਹ ਚੀਜ਼ ਹੈਗੀ ਹੈ। ਤੇ ਜੇ ਤੁਸੀਂ ਨਹੀਂ ਰਹਿ ਸਕਦੇ ਤਾਂ ਦੋ ਵਾਰੀ, ਪਰ ਜਿਹੜੇ ਲੋਕੀ ਪੰਜ ਪੰਜ ਛੇ ਛੇ ਵਾਰੀ ਕੌਫੀ ਪੀਂਦੇ ਆ, ਉਹ ਪਲੀਜ਼ ਕੌਫੀ ਤੋਂ ਵੀ ਤੁਸੀਂ ਪਰਹੇਜ਼ ਕਰੋ। ਤੇ ਆਪਾਂ ਖੰਡ ਪਾ ਲਈ ਇਹਦੇ ਵਿੱਚ, ਚਮਚਾ ਆਪਾਂ ਇੱਕ ਖੰਡ ਦਾ ਪਾ ਲਿਆ। ਤੇ ਇਹ ਪੀਸੀ ਹੋਈ ਆਪਾਂ ਪੀਸ ਕੇ ਰੱਖੀ ਆ, ਜਿਹੜੀ ਆਪਣੀ ਨਾਰਮਲ ਘਰੇ ਆਪਾਂ ਖੰਡ ਲਿਆਉਣੇ ਆ, ਉਹ ਵਾਲੀ ਆਪਾਂ ਪੀਸ ਕੇ ਰੱਖ ਲਈ। ਤੇ ਇੱਕ ਪਾਊਚ ਆਪਾਂ ਪਾ ਦਿੰਨੇ ਆ ਇਹਦੇ ਵਿੱਚ ਕੌਫੀ ਦਾ। ਤੇ ਆਹ ਆਪਾਂ ਇਹਦੇ ਵਿੱਚ ਪਾ ਲਿਆ ਦੁੱਧ, ਕੱਚਾ ਦੁੱਧ। ਤੇ ਹਾਂਜੀ, ਆਹ ਆਪਾਂ ਇਹਦੇ ਵਿੱਚ ਥੋੜਾ ਜਿਹਾ ਚੌਲਾਂ ਦਾ ਆਟਾ ਪਾ ਦਿੰਨੇ ਆ।
ਤੇ ਇਦਾਂ ਘੋਲ ਤਿਆਰ ਹੋ ਜਾਊਗਾ ਆਪਣਾ, ਜ਼ਿਆਦਾ ਗਾੜ੍ਹਾ ਨਹੀਂ ਕਹਿ ਸਕਦੇ ਆਪਾਂ। ਆਹ ਦੇਖੋ ਜੀ, ਇਸ ਟਾਈਪ ਦਾ ਹੀ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਲਗਾ ਲੈਣਾ ਆਪਣੇ ਚਿਹਰੇ ਦੇ ਉੱਪਰ। ਤੇ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ। ਤੇ ਜਿਨ੍ਹਾਂ ਦੇ ਅੱਖਾਂ ਦੇ ਨੀਚੇ ਕਾਲੇ ਘੇਰੇ ਆ, ਉਹ ਤਾਂ ਡੇਲੀ, ਚਾਹੇ ਤੁਸੀਂ ਪੂਰੇ ਫੇਸ ਦੇ ਉੱਪਰ ਜੇ ਨਹੀਂ ਲਗਾਉਣਾ ਤੇ ਤੁਸੀਂ ਇੱਥੇ ਇੱਥੇ ਇਦਾਂ ਅੱਖਾਂ ਦੇ ਇੰਨੇ ਇੰਨੇ, ਸਿਰਫ ਇੰਨੇ ਇੰਨੇ ਜਗ੍ਹਾ ਤੇ ਲਗਾ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਆਊਗਾ ਤੁਹਾਨੂੰ। ਕਈਆਂ ਦੀ ਸਕਿਨ ਜੀ ਇੱਥੇ ਹੋ ਜਾਂਦੀ ਢਿੱਲੀ ਜੀ ਜ਼ਿਆਦਾ, ਉਹ ਵਾਲੀ ਤੁਹਾਡੀ ਸਕਿਨ ਬਹੁਤ ਵਧੀਆ ਹੋ ਜੂਗੀ। ਤੁਸੀਂ ਸਿਰਫ ਇਦਾਂ ਕਰਕੇ ਇਹਨੂੰ ਲਗਾ ਲੈਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਲਗਾ ਲੈਣਾ ਇਦਾਂ ਫੇਸ ਦੇ ਉੱਪਰ। ਤੇ ਫਿਰ ਇਹਨੂੰ ਤੁਸੀਂ 15 ਤੋਂ 20 ਮਿੰਟ ਇਦਾਂ ਬੈਠ ਜਾਣਾ ਹੈ। ਜਦੋਂ ਤੁਹਾਨੂੰ ਲੱਗਿਆ ਵੀ ਡਰਾਈ ਹੋ ਰਿਹਾ, ਤੁਹਾਡੀ ਨਾ ਸਕਿਨ ਨੂੰ ਇਦਾਂ ਖਿੱਚ ਜੀ ਪਊਗੀ, ਤੇ ਫਿਰ ਤੁਸੀਂ ਇਹਨੂੰ ਟਿਸ਼ੂ ਪੇਪਰ ਗਿੱਲਾ ਕਰਕੇ, ਥੋੜਾ ਜਿਹਾ, ਜ਼ਿਆਦਾ ਨਹੀਂ ਗਿੱਲਾ ਕਰਨਾ, ਥੋੜਾ ਜਿਹਾ ਗਿੱਲਾ ਕਰਕੇ ਟਿਸ਼ੂ ਪੇਪਰ ਦੇ ਨਾਲ ਉਤਾਰਨਾ ਹੈ। ਤੇ ਫਿਰ ਤੁਸੀਂ ਦੇਖਿਓ ਇੱਕਦਮ ਚਿਹਰੇ ਦੇ ਵਿੱਚ ਚਮਕ ਆ ਜੂਗੀ ਨਾਲ ਦੀ ਨਾਲ ਹੀ। ਤੇ ਤੁਹਾਨੂੰ ਲੱਗੂਗਾ ਜਿਹੜੇ ਤੁਸੀਂ ਇੰਨੇ ਇੰਨੇ ਫੇਸ਼ੀਅਲ ਕਰਵਾ ਕਰਵਾ ਕੇ ਪੈਸੇ ਖਰਾਬ ਕਰਦੇ ਆ। ਤੇ ਜੇ ਤੁਹਾਨੂੰ ਮੈਂ ਸਹੀ ਸਲਾਹ ਦੇਵਾਂ ਕਿ ਜਿਹੜੇ ਪਾਰਲਰ ਵਾਲੀਆਂ, ਜਿਨ੍ਹਾਂ ਨੇ ਪਾਰਲਰ ਖੋਲੇ ਹੋਏ ਆ ਨਾ, ਉਹ ਚਲੋ ਮੈਨੂੰ ਭਲਾ ਗਾਲਾਂ ਹੀ ਕੱਢਣ ਵੀ ਇਹ ਇਦਾਂ ਕਹਿ ਰਹੀ ਆ। ਜਿਹੜੀਆਂ ਭੈਣਾਂ ਨੇ ਪਾਰਲਰ ਖੋਲੇ ਹੋਏ ਆ, ਉਹ ਖੁਦ ਆਪਣੇ ਤੇ ਉਦਾਂ ਦੀ ਜਿਹੜੀ ਕੋਈ ਕੈਮੀਕਲ ਵਾਲੀ ਚੀਜ਼ ਆ, ਉਹ ਬਿਲਕੁਲ ਟਰਾਈ ਨਹੀਂ ਕਰਦੀਆਂ। ਉਹ ਨੈਚੁਰਲ ਚੀਜ਼ਾਂ ਹੀ ਲਗਾਉਂਦੀਆਂ ਏ। ਖੁਦ ਉਹ ਨੈਚੁਰਲ ਚੀਜ਼ਾਂ ਲਗਾਉਂਦੀਆਂ, ਲੇਕਿਨ ਉਹ ਦੂਸਰਿਆਂ ਦੇ ਜ਼ਰੂਰ ਆਹ ਕਰ ਦਿੰਨੇ ਅਸੀਂ, ਉਹ ਕਰ ਦਿੰਨੇ ਆ, ਇਹਦਾ ਰਿਜ਼ਲਟ ਵਧੀਆ, ਇਹਦਾ ਰਿਜ਼ਲਟ ਵਧੀਆ। ਉਹ ਖੁਦ ਨੈਚੁਰਲ ਚੀਜ਼ਾਂ ਹੀ ਲਗਾਉਂਦੀਆਂ ਏ। 100 ਦੇ ਵਿੱਚੋਂ 90% ਆ ਜਿਹੜੀਆਂ ਪਾਰਲਰ ਵਾਲੀਆਂ ਖੁਦ ਆਪਣੇ ਤੇ ਜੋ ਹੋਮ ਰੈਮੇਡੀ ਯੂਜ਼ ਕਰਦੀਆਂ ਏ। 10% ਕੁ ਚਲੋ ਹੋਣਗੇ ਲੋਕ ਵੀ ਜਿਹੜੇ ਉੱਥੋਂ ਆਪਣੇ ਪਾਰਲਰ ਤੋਂ ਖੁਦ ਵੀ ਉਹ ਵਾਲੇ ਪ੍ਰੋਡਕਟ ਆਪਣੇ ਲਈ ਵੀ ਯੂਜ਼ ਕਰਦੇ ਹੋਣਗੇ, ਪਰ ਜ਼ਿਆਦਾਤਰ ਜਿਹੜੇ ਪਾਰਲਰ ਵਾਲੀਆਂ ਭੈਣਾਂ ਨਾ, ਉਹ ਖੁਦ ਵੀ ਹੋਮ ਰੈਮੇਡੀ ਯੂਜ਼ ਕਰਕੇ ਖੁਸ਼ ਆ। ਕਿਉਂਕਿ ਇਹ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਿਹੜੀ ਹੋਮ ਰੈਮੇਡੀ ਉਹਦੇ ਨਾਲ ਆਪਾਂ ਨੂੰ ਕੋਈ ਸਾਈਡ ਇਫੈਕਟ ਨਹੀਂ ਹੋਣਾ। ਮੰਨ ਲਓ ਚਲੋ ਆਪਾਂ ਨੂੰ ਕੋਈ ਫਾਇਦਾ ਨਹੀਂ ਨਾ ਹੋਊਗਾ ਕਿਸੇ ਰੈਮੇਡੀ ਦੇ ਨਾਲ, ਤੇ ਆਪਣਾ ਕੋਈ ਨੁਕਸਾਨ ਵੀ ਨਹੀਂ ਹੋਊਗਾ। ਤੇ ਜਦੋਂ ਆਪਾਂ ਕੋਈ ਕੈਮੀਕਲ ਵਾਲੀ ਚੀਜ਼, ਉਹ ਆਪਾਂ ਨੂੰ ਫਾਇਦਾ ਘੱਟ ਤੇ ਨੁਕਸਾਨ ਵੱਧ ਦੇਊਗੀ। ਤੇ ਬਸ ਇੰਨਾ ਕੁ ਖਿਆਲ ਜ਼ਰੂਰ ਰੱਖਿਓ। ਹਰ ਭੈਣ ਜੇ ਇੰਨਾ ਕੁ ਖਿਆਲ ਰੱਖੇ ਤੇ ਸਕਿਨ ਕਦੇ ਵੀ ਖਰਾਬ ਨਹੀਂ ਹੁੰਦੀ। ਜਿਹੜੇ ਜਿਹੜੇ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਸ ਤਰੀਕੇ ਦੇ ਨਾਲ ਤੁਸੀਂ ਆਹ ਵਾਲਾ ਯੂਜ਼ ਕਰੋ, ਇਸ ਤਰੀਕੇ ਦੇ ਨਾਲ ਆਹ ਯੂਜ਼ ਕਰੋ, ਜੇ ਤੁਸੀਂ ਇੱਕ ਦੋ ਚੀਜ਼ਾਂ ਵੀ ਫੋਲੋ ਕਰਕੇ ਚੱਲਦੇ ਹੋ ਨਾ, ਤੇ ਤੁਸੀਂ ਕਦੇ ਵੀ ਤੁਹਾਨੂੰ ਫੇਸ਼ੀਅਲ ਵਗੈਰਾ ਦੀ ਜ਼ਰੂਰਤ ਨਹੀਂ ਪਊਗੀ ਤੇ ਕਦੇ ਤੁਹਾਡੀ ਸਕਿਨ ਖਰਾਬ ਵੀ ਨਹੀਂ ਹੋਊਗੀ। ਸਕਿਨ ਤੁਹਾਡੀ ਵਧੀਆ ਪਈ ਰਹੂਗੀ ਕਿ ਵਧੀਆ ਪਈ ਹੈ ਤੁਹਾਡੀ ਸਕਿਨ ਤਾਂ। ਜਿਵੇਂ ਮੈਂ ਖੁਦ ਕਿਤੇ ਜਾਵਾਂ ਤੇ ਪਹਿਲੀ ਗੱਲ ਜੇ ਮੈਂ ਥਰੈਡਿੰਗ ਕਰਾਉਣ ਜਾਂਦੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਜੇ ਮੈਂ ਥਰੈਡਿੰਗ ਕਰਾਉਣ ਜਾਵਾਂ ਨਾ, ਕਿਉਂਕਿ ਮੈਂ ਥਰੈਡਿੰਗ ਕਰਾ ਕੇ ਲਿਆਉਣੀ ਨਹੀਂ ਇਕੱਲੀ, ਹੋਰ ਮੈਂ ਕਦੇ ਕੁਛ ਨਹੀਂ ਕਰਵਾਇਆ। ਤੇ ਮੈਨੂੰ ਉਹ ਪਾਰਲਰ ਵਾਲੀ ਉਹ ਖੁਦ ਹੀ ਪੁੱਛਣਗੀਆਂ, ਮੈਂ ਘਰੇ ਆ ਕੇ ਹੱਸਦੀ ਹੁੰਨੀ ਆ ਤੇ ਮੈਂ ਕਹਿੰਦੀ ਹਾਏ ਮੈਨੂੰ ਪਾਰਲਰ ਵਾਲੀਆਂ ਕਹਿੰਦੀਆਂ ਸੀਗੀਆਂ ਕਿ ਤੁਸੀਂ ਕਿਹੜੀ ਕਰੀਮ ਵਗੈਰਾ ਯੂਜ਼ ਕਰਦੇ ਹੋ, ਤੇ ਮੈਂ ਘਰੇ ਆ ਕੇ ਹੱਸਣ ਲੱਗ ਗਈ। ਹਸਬੈਂਡ ਕਹਿਣਗੇ ਕੋਈ ਮਹਿੰਗੀ ਜਿਹੀ ਦੱਸ ਆਉਣੀ ਸੀਗੀ। ਮੈਂ ਕਹਿਣਾ ਨਹੀਂ ਮਹਿੰਗੀ ਕੀ ਦੱਸਣੀ, ਹੁਣ ਮੈਨੂੰ ਕਿਸੇ ਦਾ ਨਾਮ ਹੀ ਨਹੀਂ ਪਤਾ, ਮੈਂ ਕੀ ਦੱਸ ਕੇ ਆਵਾਂ। ਤੇ ਮੈਂ ਕਿਹਾ ਮੈਨੂੰ ਵੈਸੇ ਇਦਾਂ ਪੁੱਛਦੀਆਂ ਸੀਗੀਆਂ ਵੀ ਦੀਦੀ ਤੁਸੀਂ ਕੀ ਯੂਜ਼ ਕਰਦੇ ਹੋ, ਤੁਹਾਡੀ ਸਕਿਨ ਵਧੀਆ ਪਈ ਹੈ। ਤੇ ਮੈਂ ਉਹਨਾਂ ਨੂੰ ਇਹੀ ਕਹਿ ਦਿੰਦੀ ਕਿ ਮੈਂ ਨਾ ਹੋਮ ਰੈਮੇਡੀ ਆ, ਮਤਲਬ ਵੇਸਣ ਲਾ ਲਿਆ, ਦਹੀਂ ਲਾ ਲਿਆ, ਇਦਾਂ ਦੀਆਂ ਚੀਜ਼ਾਂ ਮੈਂ ਕਹਿ ਦਿੰਦੀ ਮੈਂ ਯੂਜ਼ ਕਰਦੀ ਆ, ਵੀ ਮੈਂ ਕਦੇ ਹੋਰ ਚੀਜ਼ਾਂ ਨਹੀਂ ਲਗਾਈਆਂ ਆਪਣੇ ਸਕਿਨ ਦੇ ਉੱਪਰ। ਤੇ ਇਸ ਕਰਕੇ ਸਕਿਨ ਵੀ ਵਧੀਆ ਪਈ ਹੈ, ਮੈਂ ਕਹੀਏ ਰੱਬ ਦੀ ਕਿਰਪਾ ਨਾਲ ਤੇ ਵਧੀਆ ਪਈ ਹੋਈ ਹੈ। ਇਦਾਂ ਨਹੀਂ ਹੈਗਾ ਕਿ ਮਤਲਬ ਕੋਈ ਵੀ ਪ੍ਰੋਬਲਮ ਨਹੀਂ ਹੋਈ ਹਲੇ ਤੱਕ ਮੈਨੂੰ, ਕਦੇ ਮੇਰੇ ਛਾਈ ਨਹੀਂ ਹੋਈ, ਕਦੇ ਫਿਨਿਸੀ ਨਹੀਂ ਹੋਈ ਫੇਸ ਤੇ, ਮਤਲਬ ਵਧੀਆ ਹੈ, ਕਦੇ ਡਲਨੈਸ ਜਿਹੀ ਨਹੀਂ ਆਈ, ਸਮਾਂ ਵਧੀਆ ਇਦਾਂ ਗਲੋ ਹੀ ਕਰਦਾ ਹੁੰਦਾ ਫੇਸ। ਤੇ ਜਿਹੜਾ ਵੀ ਕੋਈ ਦੇਖੂਗਾ ਮੈਨੂੰ ਐਂ ਪੁੱਛ ਲੈਂਦੇ ਕਿ ਤੂੰ ਕਿਹੜੀ ਕਰੀਮ ਲਗਾਉਂਦੀ ਆ। ਤੇ ਮੈਨੂੰ ਸ਼ੁਰੂ ਤੋਂ ਹੀ ਆਦਤ ਹੈਗੀ ਆ ਕਿ ਮੈਂ ਹੋਮ ਰੈਮੇਡੀ ਯੂਜ਼ ਕਰਦੀ ਆ। ਮੈਂ ਕਦੇ ਸੋਪ ਜਾਂ ਫੇਸ ਵਾਸ਼ ਇਦਾਂ ਦੀ ਚੀਜ਼ ਵੀ ਮੈਂ ਕਦੇ ਆਪਣੀ ਸਕਿਨ ਤੇ ਯੂਜ਼ ਨਹੀਂ ਕੀਤੀ। ਮੈਨੂੰ ਐਂ ਹੁੰਦਾ ਕਿ ਨਹੀਂ ਖਰਾਬ ਹੀ ਨਾ ਹੋ ਜਾਵੇ ਕਿਤੇ, ਖਰਾਬ ਹੀ ਨਾ ਹੋ ਜਾਵੇ। ਸਿਰਫ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਫੇਅਰ ਐਂਡ ਲਵਲੀ ਲਗਾਈ ਸੀ ਤੇ ਉਹ ਜਿਵੇਂ ਆਪਾਂ ਕਹਿੰਦੇ ਇੱਥੋਂ ਮਾਸ ਨਹੀਂ ਆਈ ਉੱਧੜਨ ਲੱਗ ਗਿਆ ਸਕਿਨ ਤੋਂ। ਉਸ ਤੋਂ ਬਾਅਦ ਆਪਾਂ ਕਦੇ ਵੀ ਫੇਅਰ ਐਂਡ ਲਵਲੀ ਵਗੈਰਾ ਜਾਂ ਕੋਈ ਵੀ ਕਰੀਮ ਨਹੀਂ ਯੂਜ਼ ਕੀਤੀ ਕਦੇ। ਵੈਸੇ ਵੀ ਕਹੀਦਾ ਵੀ ਪਾਰਲਰ 'ਚ ਜਾਵਾਂਗੇ ਇੰਨੇ ਇੰਨੇ ਪੈਸੇ ਲੱਗਣਗੇ, ਆਹ ਸਿੰਪਲ ਜਿਹੀਆਂ ਚੀਜ਼ਾਂ ਏ ਥੋੜ੍ਹੇ ਥੋੜ੍ਹੇ ਪੈਸਿਆਂ ਦੇ, ਕਿਉਂਕਿ ਇਹ ਆਪਾਂ ਚੀਜ਼ਾਂ ਘਰੇ ਯੂਜ਼ ਕਰਦੇ ਹੀ ਆ ਨਾ, ਥੋੜ੍ਹੀਆਂ ਬਹੁਤੀਆਂ ਆਪਾਂ ਲਿਆ ਕੇ ਰੱਖਦੇ ਹਾਂ। ਕੌਫੀ ਵੀ ਜਿਵੇਂ ਹੋ ਗਈ, ਆਪਾਂ ਕਹਿ ਦਿੰਦੇ ਹਾਂ ਵੀ ਚਲੋ ਲਿਆ ਕੇ ਰੱਖ ਲਈਏ, ਕਦੇ ਕੋਈ ਕੌਫੀ ਪੀਣ ਵਾਲਾ ਕੋਈ ਰਿਸ਼ਤੇਦਾਰ, ਕਦੇ ਜੇ ਆਪਦਾ ਵੀ ਮਨ ਕਰਦਾ ਏ। ਡੇਲੀ ਤਾਂ ਅਸੀਂ ਨਹੀਂ ਵੈਸੇ ਪੀਂਦੇ, ਤੇ ਪਰ ਇਹ ਹੋ ਜਾਂਦਾ ਹੈ ਕਿ ਚਲੋ ਕਦੇ ਮਨ ਕਰਦਾ ਵੀ ਕੌਫੀ ਪੀ ਲਈਏ, ਤਾਂ ਇਸ ਕਰਕੇ ਆਪਾਂ ਲਿਆ ਕੇ ਰੱਖਦੇ ਹੀ ਹਾਂ। ਮੈਂ ਲਿਆ ਕੇ ਵੀ ਪਾਊਚ ਰੱਖਦੀ ਹੁੰਦੀ ਹਾਂ। ਤੇ ਤੁਸੀਂ ਵੀ ਪਾਊਚ ਲਿਆ ਕੇ ਰੱਖਿਓ, ਜਿਹੜੀ ਇੱਕ ਸ਼ੀਸ਼ੀ ਦੇ ਵਿੱਚ ਆਉਂਦੀ ਹੈ ਨਾ, ਉਹ ਆਪਾਂ ਕੀ ਜਦੋਂ ਹੀ ਆਪਾਂ ਕੱਢਦੇ ਹਾਂ ਉਹਦੇ ਵਿੱਚੋਂ, ਕਈ ਵਾਰ ਐਂ ਹੋ ਜਾਂਦਾ ਵੀ ਆਪਾਂ ਕਿਹੜਾ ਰੋਜ਼ ਪੀਣੀ ਹੁੰਦੀ ਆ, ਉਹ ਫਿਰ ਨਾ ਵਿੱਚ ਜੰਮ ਜਾਂਦੀ ਆ। ਉਹਦੇ ਵਿੱਚ ਭਲਾ ਆਪਾਂ ਕਿੰਨਾ ਵੀ ਸੁੱਕਾ ਚਮਚਾ ਨਾਲ ਕੱਢ ਕੇ ਚਮਚੇ ਨਾਲ ਦੇਖ ਲਈਏ, ਪਰ ਫਿਰ ਵੀ ਪਤਾ ਨਹੀਂ ਉਹਨੂੰ ਹਵਾ ਲੱਗ ਜਾਂਦੀ, ਕੀ ਹੋ ਜਾਂਦਾ, ਉਹ ਨਾ ਇਹ ਗੰਢ ਬਣ ਜਾਂਦੀ ਵਿੱਚ ਹੀ ਉਹਦੇ ਸ਼ੀਸ਼ੀ ਦੇ, ਤੇ ਉਹ ਫਿਰ ਨਿਕਲਦੀ ਨਹੀਂ ਵਿੱਚੋਂ, ਖਰਾਬ ਹੋ ਜਾਂਦੀ ਹੈ। ਤੇ ਮੈਨੂੰ ਵਧੀਆ ਲੱਗਦੇ ਆ ਆਹ ਪਾਊਚ ਹੀ ਵਧੀਆ ਲੱਗਦੇ ਆ ਕਿ ਪਾਊਚ ਲਿਆਓ, ਇੱਕ ਯੂਸ ਕਰੋ ਤੇ ਬਸ ਜਿੰਨਾ ਟਾਈਮ ਮਰਜ਼ੀ ਰੱਖ ਲਓ, ਪਏ ਰਹਿੰਦੇ ਆ, ਖਰਾਬ ਵੀ ਨਹੀਂ ਹੁੰਦੇ। ਤੇ ਉਹ ਤਾਂ ਵਹਿੰਦੇ ਹੀ ਜੰਮ ਜਾਂਦੀ ਹੈ। ਤੇ ਤੁਸੀਂ ਜੇ ਲਿਆਉਣੀ ਆ ਕੌਫੀ ਦੇ ਪਾਊਚ ਹੀ ਲਿਆਇਓ, ਨਾਲੇ ਤਾਂ ਸਸਤਾ ਹੋਊਗਾ, ਕਿਉਂਕਿ ਸ਼ੀਸ਼ੀ ਵਾਲੀ ਆਪਾਂ ਨੂੰ ਮਹਿੰਗੀ ਪਊਗੀ। ਜੇ ਹੁਣ ਕਿਸੇ ਭੈਣ ਨੇ ਇਹ ਮਾਸਕ ਬਣਾ ਕੇ ਲਗਾਉਣਾ ਹੈ ਤੇ ਤੁਸੀਂ ਡੱਬੀ ਵਾਲੀ ਨਾ ਲਿਆਇਓ, ਤੁਸੀਂ ਆਹ ਪਾਊਚ ਲੈ ਆਇਓ। ਕਿਉਂ ਕਈ ਵਾਰ ਘਰ ਦੇ ਵੀ ਕਹਿ ਦਿੰਦੇ, ਲੈ ਤੁਸੀਂ ਤਾਂ ਰੋਜ਼ ਹੀ ਕੁਛ ਨਾ ਕੁਛ ਮੰਗਾਈ ਜਾਂਦੇ, ਤੇ ਇਹਦੇ ਨਾਲ ਫਰਕ ਨਹੀਂ ਪੈਂਦਾ। ਮਤਲਬ 2 ਕੁ ਰੁਪਈਆਂ ਦਾ ਪਾਊਚ ਆਉਂਦਾ ਇਹ, ਤੇ ਇਹ ਵਾਲਾ ਤੁਸੀਂ ਲਿਆ ਕੇ ਆਹ ਦੇਖੋ ਜੀ, ਆਪਣੇ ਨਾ ਇਦਾਂ ਜਿਵੇਂ ਇਦਾਂ ਆਹ ਦੇਖੋ, ਆਪਾਂ ਟੱਚ ਕਰਦੇ ਨਾ, ਚਿਪ ਚਿਪਾਪਨ ਜਿਹਾ ਮਹਿਸੂਸ ਹੁੰਦਾ ਆਪਾਂ ਨੂੰ, ਚਿਪ ਚਿਪ ਇਦਾਂ ਕਰਨ ਲੱਗੇ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਇਹਨੂੰ ਆਪਾਂ ਉਤਾਰਨਾ ਕਿਸ ਤਰੀਕੇ ਦੇ ਨਾਲ। ਆਪਾਂ ਤੁਹਾਡੇ ਸਾਹਮਣੇ ਉਤਾਰਾਂਗੇ ਤੇ ਤੁਸੀਂ ਖੁਦ ਹੀ ਦੇਖਿਓ, ਰਿਜ਼ਲਟ ਬਹੁਤ ਵਧੀਆ ਇਸ ਚੀਜ਼ ਦਾ। ਤੇ ਤੁਸੀਂ ਅੱਖਾਂ ਦੇ ਜਿਨ੍ਹਾਂ ਦੇ ਘੇਰੇ ਆ ਨਾ ਕਾਲੇ, ਉਹ ਨਾ ਭਲਾ ਤੁਸੀਂ ਪੂਰੇ ਫੇਸ ਤੇ ਤਾਂ ਹਫਤੇ ਵਿੱਚ ਦੀ ਇੱਕ ਵਾਰੀ ਲਗਾ ਲਿਆ ਕਰੋ। ਤੇ ਜਿਨ੍ਹਾਂ ਦੇ ਅੱਖਾਂ ਤੇ ਇੱਥੇ ਘੇਰੇ ਕਾਲੇ ਆ ਤਾਂ ਉਹ ਵੀ ਠੀਕ ਆ। ਤੇ ਜਿਨ੍ਹਾਂ ਦਾ ਮਾਸ ਨਾ ਹੋ ਜਾਂਦਾ ਇਹ ਵੀ ਅੱਖਾਂ ਦੇ ਇਸ ਜਗ੍ਹਾ ਤੇ ਇੱਥੇ ਨਾ ਪਤਲਾ ਪਤਲਾ ਮਾਸ ਹੋ ਜਾਂਦਾ, ਪੂਰਾ ਫੇਸ ਦੀ ਸਕਿਨ ਵਧੀਆ ਹੁੰਦੀ ਆ, ਤੇ ਜਿਹੜੀ ਆਹ ਵਾਲੀ ਸਕਿਨ ਹੁੰਦੀ ਆ ਇਹ ਨਾ ਇਹ ਪਤਲੀ ਪਤਲੀ ਜਿਹੀ ਹੋ ਜਾਂਦੀ ਹੈ ਤੇ ਬਹੁਤ ਹੀ ਬੁਰੀ ਲੱਗਦੀ ਹੈ। ਤੇ ਤੁਸੀਂ ਇਹ ਕੌਫੀ ਲਗਾਉਂਦੇ ਰਹੋਗੇ ਨਾ, ਜਿਹੜਾ ਆਪਾਂ ਦੋ ਤਿੰਨ ਚੀਜ਼ਾਂ ਆਪਾਂ ਮਿਕਸ ਕੀਤੀਆਂ, ਇਹ ਤੁਸੀਂ ਮਿਕਸ ਕਰਕੇ ਤੇ ਤੁਸੀਂ ਇੱਥੇ ਐਂ ਲਗਾਓਗੇ ਨਾ, ਤੇ ਤੁਹਾਡੀ ਇਹ ਵਾਲੀ ਸਕਿਨ ਆ ਨਾ ਜਿਹੜੀ, ਇਹ ਵੀ ਥੋੜੀ ਜਿਹੀ ਫਲੱਫੀ ਹੋ ਜੂਗੀ, ਮਤਲਬ ਉੱਪਰ ਨੂੰ ਆ ਜੂਗੀ ਜਿਹੜੀ ਥੱਲੇ ਬੈਠੀ ਹੋਈ ਆ, ਬਹੁਤ ਜ਼ਿਆਦਾ ਫਰਕ ਪਊਗਾ। ਤੇ ਆਪਾਂ ਇਹਨੂੰ ਉਤਾਰਦੇ ਹਾਂ, ਆਪਾਂ ਦੱਸਦੇ ਹਾਂ ਤੁਹਾਨੂੰ, ਟਿਸ਼ੂ ਦੇ ਨਾਲ ਉਤਾਰਦੇ ਹਾਂ। ਆ ਦੇਖੋ ਜੀ, ਤੁਸੀਂ ਟਿਸ਼ੂ ਨੂੰ ਥੋੜਾ ਜਿਹਾ ਇਦਾਂ ਕਰਕੇ ਪਾਣੀ ਹੱਥ ਨਾਲ ਲਾ ਲੈਣਾ। ਜੇ ਆਪਾਂ ਇਹਦੇ ਵਿੱਚ ਡਿਪ ਕਰਾਂਗੇ ਤਾਂ ਟਿਸ਼ੂ ਨਾ ਫਿਰ ਬਾਹਲਾ ਹੋ ਜਾਊਗਾ, ਇਸ ਕਰਕੇ ਨਾ ਆਪਾਂ ਥੋੜਾ ਜਿਹਾ ਪਾਣੀ ਲਾ ਲਿਆ ਹੱਥ ਦੇ ਨਾਲ ਹੀ। ਤੇ ਹੁਣ ਇਹਨੂੰ ਨਾਲੇ ਤਾਂ ਜਿਨ੍ਹਾਂ ਦੇ ਬਲੈਕ ਹੈਡ ਤੇ ਵਾਈਟ ਹੈਡ ਹੁੰਦੇ ਆ ਨਾ, ਉਹ ਵਾਲੇ ਸਾਰੇ ਨਿਕਲ ਜਾਣਗੇ ਇਹਦੇ ਨਾਲ। ਇਦਾਂ ਕਰ ਕਰਕੇ ਨਾ, ਇਦਾਂ ਆਪਾਂ ਟਿਸ਼ੂ ਮਾਰਾਂਗੇ ਨਾ ਉੱਪਰ, ਸਾਰੇ ਨਿਕਲ ਜਾਣਗੇ। ਕਈ ਵਾਰ ਆਪਣੇ ਵਾਈਟ ਹੋ ਜਾਂਦੇ ਵਾਈਟ ਹੈਡ, ਕਈ ਵਾਰ ਬਲੈਕ ਵਾਲੇ ਹੁੰਦੇ ਆ ਨਾ, ਤੇ ਉਹ ਸਾਰੇ ਨਿਕਲ ਜਾਣਗੇ। ਕਈਆਂ ਦੇ ਇਸ ਜਗ੍ਹਾ ਤੇ ਹੁੰਦੇ ਆ ਬਲੈਕ ਬਲੈਕ ਜਾਂ ਵਾਈਟ ਵਾਈਟ ਆ ਜਾਂਦੇ ਆ, ਉਹ ਸਾਰੇ ਇਹਦੇ ਨਾਲ ਨਿਕਲ ਜਾਣਗੇ। ਟਿਸ਼ੂ ਨਾਲ ਉਤਾਰਨ ਦਾ ਆਪਣਾ ਮੇਨ ਮਕਸਦ ਇਹੀ ਹੈ ਕਿ ਜਿਹੜੇ ਆਪਣੇ ਬਲੈਕ ਜਾਂ ਵਾਈਟ ਵਾਲੇ ਹੁੰਦੇ ਆ ਬਲੈਕ ਹੈਡ, ਉਹ ਨਿਕਲ ਜਾਣਗੇ। ਇਸ ਕਰਕੇ ਆਪਾਂ ਉੱਪਰ ਥੋੜਾ ਜਿਹਾ ਨਾ ਇਦਾਂ ਰਗੜਿਆ ਜਿਹਾ ਜਾਂਦਾ ਹੈ ਤੇ ਫੇਸ ਜੋ ਸਕਿਨ ਆਪਣੀ ਪੂਰੀ ਤਰ੍ਹਾਂ ਕਲੀਨ ਹੋ ਜਾਂਦੀ ਹੈ, ਇੱਕਦਮ ਨਾ ਫੇਸ ਆਪਣਾ ਗਲੋ ਕਰਨ ਲੱਗ ਜਾਂਦਾ। ਤੇ ਬਾਅਦ ਵਿੱਚ ਪੂਰੇ ਫੇਸ ਤੇ ਇਦਾਂ ਟਿਸ਼ੂ ਮਾਰ ਕੇ ਚੰਗੀ ਤਰ੍ਹਾਂ ਕਰੋੜ ਕੇ ਜੀ, ਤੇ ਫਿਰ ਤੁਸੀਂ ਇਹਨੂੰ ਪਾਣੀ ਦੇ ਨਾਲ ਵਾਸ਼ ਕਰ ਲਿਓ। ਆਪਣੇ ਇਹਦੇ ਨਾਲ ਕਈ ਕੰਮ ਹੋ ਜਾਣਗੇ, ਇੱਕਦਮ ਸਕਿਨ ਵਧੀਆ ਹੋ ਜੂਗੀ। ਤੇ ਚਲੋ ਆਪਾਂ ਕਰਕੇ ਵਾਸ਼ ਚੰਗੀ ਤਰ੍ਹਾਂ ਫਿਰ ਤੁਹਾਨੂੰ ਦਿਖਾਉਂਦੇ। ਤੇ ਹਾਂਜੀ, ਕਰਿਆ ਆਪਾਂ ਵਾਸ਼ ਤੇ ਬਹੁਤ ਜ਼ਿਆਦਾ ਵਧੀਆ, ਇੰਨਾ ਵਧੀਆ ਲੱਗ ਰਿਹਾ ਨਾ ਕਿ ਗੁੜੀਆ ਵੀਡੀਓ ਬਣਾ ਰਹੀ ਹੈ ਤੇ ਮੈਨੂੰ ਕਹਿੰਦੀ ਬਹੁਤ ਜ਼ਿਆਦਾ ਫਰਕ ਪੈ ਗਿਆ ਤੇ ਬਹੁਤ ਵਧੀਆ ਰਿਜ਼ਲਟ ਆ। ਤੇ ਜਿਹੜੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਦੱਸਿਆ, ਤੁਸੀਂ ਉਸੇ ਤਰੀਕੇ ਦੇ ਨਾਲ ਹੀ ਲਗਾਉਣਾ ਹੈ ਤੇ ਫਿਰ ਤੁਸੀਂ ਦੇਖਿਓ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼, ਕਿਉਂਕਿ ਆਇਆ ਨਾ ਕਿ ਆਪਾਂ ਵੀ ਇੰਨੀ ਮਿਹਨਤ ਕਰਕੇ ਨਾ ਤੁਹਾਡੇ ਲਈ ਵੀਡੀਓ ਲੈ ਕੇ ਆਉਣੇ ਟਾਈਮ ਕੱਢ ਕੇ। ਤੁਹਾਨੂੰ ਵੀ ਪਤਾ ਹੈ ਅੱਜ ਕੱਲ੍ਹ ਛੁੱਟੀਆਂ ਚੱਲ ਰਹੀਆਂ, ਬੱਚਿਆਂ ਨੂੰ ਬਿਜ਼ੀ ਹੋਈਦਾ ਬਹੁਤ ਜ਼ਿਆਦਾ, ਪਰ ਫਿਰ ਵੀ ਆਪਾਂ ਟਾਈਮ ਕੱਢਦੇ ਆ ਕਿ ਨਹੀਂ, ਜਿਹੜੇ ਆਪਣੇ ਭਾਈ ਭੈਣ ਵੇਟ ਕਰਦੇ ਆਪਣੀ ਵੀਡੀਓ ਦੀ ਤੇ ਆਪਾਂ ਉਹਨਾਂ ਵਾਸਤੇ ਜ਼ਰੂਰ ਸਮਾਂ ਕੱਢਦੇ ਆ। ਤੇ ਪਲੀਜ਼ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਬਸ ਇੰਨਾ ਕੀ ਕੰਮ ਆ, ਸ਼ੇਅਰ ਦਾ ਕੋਈ ਪੈਸਾ ਨਹੀਂ ਲੱਗਦਾ। ਜਦੋਂ ਤੁਸੀਂ ਵੀਡੀਓ ਦੇਖ ਲੈਂਦੇ ਹੋ, ਤੁਸੀਂ ਕਮੈਂਟ ਕਰ ਦਿਆ ਕਰੋ ਪਿਆਰਾ ਜਿਹਾ ਤੇ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਵੀਡੀਓ ਨੂੰ।
ਸਟੇਟਸ ਲਗਾ ਲਿਆ ਕਰੋ ਤੁਸੀਂ ਆਪਣੇ ਫੋਨ ਤੇ, ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਆ ਸਾਰੇ ਦੇਖ ਲਿਆ ਕਰਨਗੇ ਨਾ। ਬਸ ਇੰਨਾ ਕੁ ਕੰਮ ਕਰ ਦਿਆ ਕਰੋ, ਕਿਉਂਕਿ ਐਂ ਹੁੰਦਾ ਵੀ ਆਪਾਂ ਨੂੰ ਜ਼ਿਆਦਾ ਜਾਣਿਆਂ ਨੂੰ ਆਪਾਂ ਸ਼ੇਅਰ ਕਰਨ ਵਿੱਚ ਥੋੜਾ ਜਿਹਾ ਇਦਾਂ ਦਿੱਕਤ ਆਉਂਦੀ ਹੈ ਨਾ ਵੀ ਕਿੰਨਿਆਂ ਕੁ ਨੂੰ ਸ਼ੇਅਰ ਕਰਾਂਗੇ। ਅੱਜ ਕੱਲ ਬਿਜ਼ੀ ਟਾਈਮ ਆ, ਹਰ ਕਿਸੇ ਦੀ ਲਾਈਫ ਵਿੱਚ ਟਾਈਮ ਬਹੁਤ ਘੱਟ ਹੈਗਾ ਏ। ਤੇ ਇਸ ਕਰਕੇ ਤੁਸੀਂ ਬਸ ਆਪਣਾ ਸਟੇਟਸ ਲਗਾ ਲਿਆ ਕਰੋ WhatsApp ਤੇ, ਤੇ ਸਾਰਿਆਂ ਤੁਹਾਡੇ ਰਿਸ਼ਤੇਦਾਰ ਦੇਖ ਲਿਆ ਕਰਨਗੇ, ਇੰਨੇ ਨਾਲ ਵੀਡੀਓ ਸ਼ੇਅਰ ਹੋ ਜਾਇਆ ਕਰੂਗੀ। ਤੇ ਬਾਕੀ ਆਪਣਾ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਵੀ ਆਪਾਂ ਵੀਡੀਓ ਪਾਉਂਦੇ ਆ ਤੇ ਉਹਨੂੰ ਵੀ ਫੋਲੋ ਜ਼ਰੂਰ ਕਰੋ ਜਾ ਕੇ। ਬਸ ਉਹਦੇ ਤੇ ਇਹ ਹੈ ਕਿ ਇੱਕ ਵਾਰੀ ਤੁਸੀਂ ਫੋਲੋ ਹੀ ਕਰ ਦਿਓ ਉਹਨੂੰ, ਇੰਨਾ ਹੀ ਕਾਫੀ ਹੈ। ਤੇ ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।